ਮਿਸ਼ਰ ਦਿਨੇ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਵਿੱਚ 26 ਨਵੰਬਰ ਨੂੰ ਤਰਖਸਾਰ ਤਨਤਾਨ ਤੋਂ ਆਏ ਕੁਝ ਵਿਅਕਤੀਆਂ ਨੇ ਇੱਕ ਕਾਰ ਅੰਦਰ ਦਾਖਲ ਹੋ ਕੇ ਜਬਰੀ ਦੋ ਬੱਚਿਆਂ ਨੂੰ ਅਗਵਾ ਕੀਤਾ ਸੀ ਜਿਸ ਤੋਂ ਬਾਅਦ ਪਤਾ ਲੱਗਾ ਕਿ ਦੋਨੋਂ ਪਤੀ ਪਤਨੀ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ ਅਤੇ ਪਤਨੀ ਕਈ ਸਾਲਾਂ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ ਉਸਦੇ ਪਤੀ ਮਨਦੀਪ ਸਿੰਘ ਔਲਖ ਨੇ ਆਪਣੇ ਸਾਥੀਆਂ ਨਾਲ ਆਪਣੇ ਸਹੁਰੇ ਪਿੰਡ ਸਾਧੂ ਚੱਕ ਘਰ ਵਿੱਚ ਜਾ ਕੇ ਦੋਨੋਂ ਬੱਚਿਆਂ ਨੂੰ ਜ਼ਬਰਦਸਤ ਅਗਵਾ ਕੀਤਾ ਸੀ ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਦੁਰਸ਼ੀਆਂ ਨੂੰ ਫੜਨ ਦੇ ਲਈ ਸ਼ਾਪੇਮਾਰੀ ਕੀਤੀ ਜਾ ਰਹੀ ਸੀ ਪੁਲਿਸ ਨੇ ਦੋਨਾਂ ਬੱਚਿਆਂ ਨੂੰ ਬਰਾਮਦੇ ਕਰਕੇ ਮਾਂ ਦੇ ਹਵਾਲੇ ਕਰ ਦਿੱਤਾ ਅਤੇ ਕਿਹਾ ਕਿ ਅਰੋਪੀਆਂ ਨੂੰ ਫੜਨ ਦੇ ਲਈ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਸਾਡੀ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੈਡੀ ਜੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ థాంਕਫੁੱਲ ਕਰਾਉਣਾ ਹੀ ਘੱਟ ਹੈ ਇਹਨਾਂ ਨੇ ਬਹੁਤ ਆਪਣਾ ਹਾਰਡਵਰਕ ਕੀਤਾ ਹੈ ਸੁਨੇਹੇ ਲਈ ਬਹੁਤ ਮੈਂ ਅਪਰੀਸ਼ੀਏਟ ਕਰਦੀ ਹਾਂ ਕਿ ਮੈਂ ਬਸ ਥੈਂਕਫੁਲ ਹਾਂ ਦਾ ਸਰ ਮੈਂ ਤੇ ਐਸਐਸਪੀ ਸਾਹਿਬਾਨ ਦਾ ਜਿੰਨੇ ਵੀ ਵੱਡੇ ਅਫਸਰ ਨੇ ਪੁਲਿਸ ਅਫਸਰ ਡੀਐਸਪੀ ਸਾਹਿਬ ਦਾ ਐਸਐਚਓ ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ ਉਹਨਾਂ ਹੀ ਥੋੜਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੰਪੇੜੇ ਤੇ ਮੈਂ ਤੇ ਇਹੀ ਕਹਨੀ ਆ ਕਿ ਇਨ ਸਾਡੇ ਗੁਰਦਾਸਪੁਰ ਚ ਕਦੀ ਵੀ ਕੋਈ ਐਹੋ ਜੀ ਘਟਨਾ ਹੋ ਜਾਂਦੀ ਆ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ ਇਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ ਉਹਨਾਂ ਦਾ ਹੱਲ ਕਰ ਲੈਂਦੇ ਆ ਉਹ ਜਿਹੜੀ 26 ਤਰੀਕ ਦੀ ਵੀਡੀਓ ਵਾਇਰਲ ਸੀ ਉਸ ਦੇ ਸੰਬੰਧੀ ਜਿਹੜੀ ਐਫਆਈਆਰ ਨੰਬਰ 100 ਪੀ ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ ਜਿਸ ਦੋਂ ਦੀ ਮਾਂ ਜੋ ਕਸਸਪੀ ਕੋ ਦਾਸਪੁਰ ਦੇ ਦਿਸਰ ਨਿਰਦੇਸ਼ਿਤ ਤਬਾਕਾ ਕੋ ਟੀਮ ਜਿਹੜੀਆਂ ਰੇਡ ਕਰੀਆਂ ਸੀ ਦੋਸ਼ੀ ਨੂੰ ਫੜਨ ਵਾਸਤੇ ਤੇ ਪੂਰਾ ਉਨਮਤ ਪ੍ਰੈਸ਼ਰ ਬਿਲਟ ਅਪ ਕੀਤਾ ਹੋਇਆ ਸੀ ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ ਉਹ ਜਿਸਨ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਦਰ ਦੇ ਹਵਾਲੇ ਕਰ ਦਿੱਤੇ ਇਹ ਸਭ ਝਗੜਾ ਕਿਹਦੇ ਚੜਾ ਜੀ ਇਹਨਾਂ ਦਾ ਫੈਮਿਲੀ ਡਿਸਕਿਊਸ ਸੀ ਦੋਨੋਂ ਦਾ ਹਸਪਤਲ ਵਾਇਕ ਇਹ ਜਿਹੜਾ ਬੰਦਾ ਹੈਗਾ ਵਾ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਜਿਹੜਾ ਮਨਦੀਪ ਸਿੰਘ ਹੈ ਡਿਸਟ੍ਰਿਕਟ ਤਰਨਤਾਰਨ थाना ਖਾਗਰਾ ਦਾ ਰਹਿਣ ਵਾਲਾ ਪਿੰਨ ਫਤੇਪੁਰ ਇਹ ਜਿਹੜੀ ਕੁੜੀ ਆ ਕਿੰਨੇ ਚੋਕੇ ਚੱਲ ਰਹੇ ਨੇ ਇਹਨਾਂ ਤਾਂ 23 ਮਹੀਨਿਆਂ ਤੋਂ 2 ਤੱਕ ਚੱਲ ਰਹੇ ਨੇ ਤਾਂ 10 ਸਾਲ ਚੱਲ ਰੱਖਾਂਗੇ 10 ਉਹ ਜਿਹੜੇ ਬੱਚੇ ਨੇ ਬਰਾਮਦ ਕਰਕੇ ਹਵਾ ਦੇ ਕਰਤੇ ਬੱਚੇ ਬਰਾਮਦ ਕਰਕੇ ਮਦਰ ਦੇ ਹਵਾ ਦੇ ਕਰ ਤੇ ਕਿੰਨੇ ਬੰਦੇ ਖਲਾਫ ਕਰਦੇ ਚੋਈਏ ਜੀ ਐਫਐਸ 6 ਬੰਦੇ ਨੇ ਬਾਈ ਨੇਮ ਵਿੱਚ ਬਾਕੀ ਅਨੂਨ ਰਿਡ ਕਰ ਰਹੇ ਪਰਪਸ ਵਾਈਲੇਟ ਕਰ ਰਹੇ ਹਨ ਵਾਸਤੇ ਹਾਂ ਉਹ ਦੋ ਛੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾ